ਕਿਸਾਨੀ ਧਰਨੇ ਤੇ ਪੁਲਿਸ ਫੋਰਸਸ ਦੇ ਵੱਲੋਂ ਕਾਫੀ ਜ਼ਿਆਦਾ ਤਸ਼ੱਦਦ ਢਾਇਆ ਗਿਆ, ਪਰ ਪੰਜਾਬੀਆਂ ਨੇ ਹਾਰ ਨਹੀਂ ਮੰਨੀ। ਸੋਸ਼ਲ ਮੀਡੀਆ ਤੇ ਆਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਹਾਸੇ ਮਜ਼ਾਕ ਵਾਲੀਆਂ ਪਹਿਲਾਂ ਵੀ ਕਈ ਵੀਡੀਓਜ਼ ਨਿਕਲ ਕੇ ਸਾਹਮਣੇ ਆਈਆਂ ਨੇ ਤੇ ਆਹ ਪਤੰਦਰ ਆਪਣੇ ਟਰੈਕਟਰ ਦੇ ਮੂਹਰੇ ਹਰਿਆਣੇ ਵਾਲੇ ਨੇਤਾ ਦੀ ਫੋਟੋ ਲਾਈ ਫਿਰਦੇ ਨੇ ਤੇ ਉਸ ਦੇ ਗਲ ਵਿੱਚ ਟੁੱਟੀਆਂ ਚੱਪਲਾਂ ਪਾਈ ਫਿਰਦੇ ਨੇ ਤੇ ਇੱਕ ਕਿਸਾਨ ਉਸ ਦੇ ਛਿੱਤਰ ਮਾਰੀ ਜਾਂਦਾ ਤੇ ਉਸ ਨੂੰ ਇੱਕ ਪਸ਼ੂ ਬਣਾ ਕੇ ਫੋਟੋ ਲਾ ਕੇ ਮੂਹਰੇ ਇੱਕ ਗੱਤੇ ਦੇ ਡੱਬੇ ਵਿੱਚ ਤੂੜੀ ਪਾਈ ਫਿਰਦੇ ਨੇ ਤੇ ਟਰੈਕਟਰ ਦੇ ਪਿੱਛੇ ਬੈਠਾ ਪੰਜਾਬੀ ਉਸਦੇ ਗਲ ਵਿੱਚ ਰੱਸੀ ਪਾਈ ਬੈਠਾ ਜਿਵੇਂ ਕੋਈ ਬਲਦ ਲਈ ਜਾਂਦਾ ਹੋਵੇ। ਤੇ ਕਿਸਾਨੀ ਧਰਨੇ ਤੇ ਲੋਕਾਂ ਦੇ ਇਹਨਾਂ ਨੇ ਕਾਫੀ ਢਿੱਡੀ ਪੀੜਾਂ ਪਾਈਆਂ। ਪੰਜਾਬੀ ਕਿਸਾਨਾਂ ਨਾਲ ਸਰਕਾਰਾਂ ਨੇ ਜੱਗੋ ਤੇਰਵੀਂ ਵੀ ਕਰਕੇ ਦੇਖ ਲਈ, ਪਰ ਇਹਨਾਂ ਦਾ ਹਾਸਾ ਨਹੀਂ ਖੋਹ ਸਕੇ। ਕਈ ਪੰਜਾਬੀਆਂ ਦੇ ਸੱਟਾਂ ਵੀ ਵੱਜੀਆਂ, ਸ਼ਹੀਦੀਆਂ ਵੀ ਪਾਈਆਂ, ਪਰ ਫਿਰ ਵੀ ਬਾਰਡਰਾਂ ਤੇ ਸੰਘਰਸ਼ ਜਾਰੀ ਹੈ ਤੇ ਹੌਸਲੇ ਬੁਲੰਦ ਨੇ। ਕਹਿੰਦੇ ਜੰਗ ਜਿੱਤ ਕੇ ਵਾਪਸ ਮੁੜਾਂਗੇ।
ਵਸ਼ੀਕਰਨ ਸਿਰਫ 3 ਘੰਟੇ ਦੇ ਵਿੱਚ। ਮੀਆਂ ਰਹਿਮਤ ਖਾਨ। ਇੱਕ ਕਾਲ ਬਦਲ ਸਕਦੀ ਹੈ ਤੁਹਾਡੀ ਜ਼ਿੰਦਗੀ। ਵਿਦੇਸ਼ ਦੇ ਵਿੱਚ ਨੌਕਰੀ ਹੋਵੇ ਚਾਹੇ ਪੀਆਰ ਦੀ ਸਮੱਸਿਆ, ਸਾਲਾਂ ਤੋਂ ਅਟਕਿਆ ਕੰਮ ਇੱਕ ਵਾਰ ਦੇ ਵਿੱਚ ਹੀ ਪਾਓ ਸਮਾਧਾਨ। ਵਸ਼ੀਕਰਨ, ਪਿਆਰ ਦੇ ਵਿੱਚ ਧੋਖਾ, ਲਵ ਮੈਰਿਜ, ਮਨਚਾਹਿਆ ਪਿਆਰ, ਸ਼ਾਦੀ ਦੇ ਵਿੱਚ ਰੁਕਾਵਟ, ਤਲਾਕ ਤੇ ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਅਣਬਣ, ਲਾਟਰੀ ਹੋਵੇ 649 ਜਾਂ ਲਾਟੋ ਮੈਕਸ, ਕਾਲ ਕਰੋ 9815526516। ਸਾਰਿਆਂ ਤੋਂ ਪਹਿਲਾਂ ਕੰਮ ਕਰਨ ਦਾ ਦਾਅਵਾ।